ਜੋ ਬੇਗਮਪੁਰੇ ਦੀ ਆਪਾਂ ਗੱਲਬਾਤ ਕਰਦੇ ਹਾਂ ਤੇ Kanshi Vanaras ਦੀ ਧਰਤੀ ਦੇ ਉੱਤੇ ਅੱਜ ਜਿਹੜਾ ਹੈਗਾ ਕਿ ਬੇਗਮਪੁਰਿਆ ਵਸਿਆ ਨਜ਼ਰ ਆਉਂਦਾ ਹੈਗਾ।
ਸੋ ਨਿਰਭੈ Satguru Ravidass ਮਹਾਰਾਜ ਕੀ ਜੈ। ਸੋ ਸੰਗਤ ਜੀ, ਇਸ ਟਾਈਮ ਅਸੀਂ Satguru Ravidass ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ Kanshi Vanaras ਵਿਖੇ ਅ, ਮੌਜੂਦ ਹਾਂ ਔਰ ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਆ ਕਿ ਸੰਗਤਾਂ ਦੇ ਵੱਲੋਂ ਕਿਵੇਂ Satguru Ravidass ਮਹਾਰਾਜ ਜੀ ਦਾ Gurpurab ਮਨਾਇਆ ਜਾ ਰਿਹਾ ਆ ਔਰ ਸੰਗਤਾਂ ਜਿਹੜੀਆਂ ਆ ਔਰ ਬਾਹਰਲੀ ਕੰਟਰੀ ਤੋਂ ਵੀ ਪਹੁੰਚੀਆਂ ਹੋਈਆਂ ਨੇ, ਜਿਵੇਂ ਵਿਦੇਸ਼ਾਂ ਤੋਂ ਵੀ ਪਹੁੰਚੀਆਂ ਹੋਈਆਂ ਨੇ ਔਰ Satguru Ravidass ਮਹਾਰਾਜ ਜੀ ਦਾ ਜੋ ਸਪੈਸ਼ਲ ਜਨਮ ਦਿਨ ਮਨਾਉਣ ਵਾਸਤੇ। ਔਰ ਆਪ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਮਹਿਮੀ ਸਾਹਿਬ ਜੀ ਔਰ ਜਿਹੜੇ ਸਪੈਸ਼ਲ Gurpurab ਮਨਾਉਣ ਵਾਸਤੇ ਜਿਹੜੇ ਆ ਯੂਕੇ ਤੋਂ ਆਏ ਨੇ ਔਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਕਿਵੇਂ ਲੱਗਾ। ਹਾਂਜੀ ਭ- ਹਾਂਜੀ ਭਾਈ, ਜੈ ਗੁਰਦੇਵ ਜੀ।
ਜੋ ਬੋਲੇ ਸੋ ਨਿਰਭੈ Satguru Ravidass ਮਹਾਰਾਜ ਕੀ ਜੈ। ਅੱਜ ਧੰਨ ਧੰਨ Satguru Ravidass ਮਹਾਰਾਜ ਜੀ ਦਾ ਛੇ ਸੌ ਉਣੰਜਵਾਂ Gurpurab ਜਿਹੜਾ ਹੈਗਾ ਕਿ ਦੇਸ਼ ਵਿਦੇਸ਼ ਦੀ ਧਰਤੀ ਉੱਤੇ ਮਨਾਇਆ ਜਾ ਰਿਹਾ ਹੈਗਾ। ਅੱਜ ਜਨਮ ਸਥਾਨ ਸ੍ਰੀ ਗੁਰੂ ਰਵਿਦਾਸ ਮੰਦਿਰ ਤੇ ਹਰ ਦੇ ਨਿਸ਼ਾਨ ਝੁਲਾਏ ਗਏ ਹੈਗੇ ਆ। ਸੋ ਸਾਰੀ ਹੀ ਕੌਮ ਨੂੰ, ਸਾਰੀ ਮਾਨਵਤਾ ਨੂੰ ਅੱਜ ਦੇ ਇਸ ਦਿਹਾੜੇ ਦੀਆਂ Satguru Ravidass ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਹਾਰਾਜ ਦਾ ਜਿਹੜਾ ਹੈਗਾ ਕਿ ਗੁਣਗਾਨ ਹੋ ਰਿਹਾ ਹੈਗਾ ਕਿ ਮਹਾਰਾਜ ਜੀ ਨੇ ਜਿਹੜਾ ਹੈਗਾ ਕਿ ਮਾਨਵਤਾ ਔਰ ਭਾਈਚਾਰੇ ਦਾ ਸੰਦੇਸ਼ ਦਿੱਤਾ ਹੈਗਾ। ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਤਲਬ ਮਹੀਰਾ ਦਾ ਸੰਦੇਸ਼ ਦਿੱਤਾ ਹੈਗਾ। ਔਰ ਜੋ ਬੇਗਮਪੁਰੇ ਦੀ ਆਪਾਂ ਗੱਲਬਾਤ ਕਰਦੇ ਹਾਂ ਤੇ Kanshi Vanaras ਦੀ ਧਰਤੀ ਦੇ ਉੱਤੇ ਅੱਜ ਜਿਹੜਾ ਹੈਗਾ ਕਿ ਬੇਗਮਪੁਰਿਆ ਵਸਿਆ ਨਜ਼ਰ ਆਉਂਦਾ ਹੈਗਾ। ਇਹ ਸਤਿਗੁਰ ਜਿਹੜਾ ਹੈਗਾ ਸਤਿਗੁਰਾਂ ਦੀ ਜੀ ਬਾਣੀ ਦੇ ਵਿੱਚ ਵੀ ਲਿਖਿਆ ਹੋਇਆ ਹੈਗਾ। ਸੋ ਦੇਸ਼ ਵਿਦੇਸ਼ ਦੀਆਂ ਸੰਗਤਾਂ ਜਿਹੜੀਆਂ ਹੈਗੀਆਂ ਕਿ Kanshi Vanaras ਵਿਖੇ ਪਹੁੰਚੀਆਂ ਹੈਗੀਆਂ। ਅਸੀਂ ਵੀ ਯੂਕੇ ਦੀ ਧਰਤੀ ਤੋਂ ਪਹੁੰਚੇ ਸੀ ਪਰਿਵਾਰ ਸਮੇਤ। ਸੋ ਸਾਰੀਆਂ ਹੀ ਸੰਗਤਾਂ ਜੋ ਜਿਹੜੀਆਂ ਹੈਗੀਆਂ ਕਿ Satguru Ravidass ਮਹਾਰਾਜ ਦਾ Gurpurab ਮਨਾ ਰਹੀਆਂ ਹੈਗੀਆਂ, ਉਹਨਾਂ ਨੂੰ ਲੱਖ ਲੱਖ ਵਾਰ ਵਧਾਈਆਂ। ਜੋ ਬੋਲੇ ਸੋ ਨਿਰਭੈ Satguru Ravidass ਮਹਾਰਾਜ ਕੀ ਜੈ।
ਮਹਿਮੀ ਸਾਹਿਬ ਜੀ, ਅੱਗੇ Satguru Ravidass ਮਹਾਰਾਜ ਜੀ ਦਾ ਸਾਢੇ ਛੇ ਸੌ ਸਾਲਾ ਆ ਰਿਹਾ ਆ ਔਰ ਆਪਾਂ ਇਸ ਟਾਈਮ ਮਹਾਰਾਜ ਦੇ ਜ- ਜਨਮ ਸਥਾਨ ਮੰਦਿਰ Kanshi Vanaras ਵਿਖੇ ਮੌਜੂਦ ਹਾਂ ਔਰ ਸਾਢੇ ਛੇ ਸੌ ਸਾਲਾ ਕਿਵੇਂ ਮਨਾਉਣਾ ਚਾਹੀਦਾ ਔਰ ਸੰਗਤਾਂ ਨੂੰ ਜ਼ਰੂਰ ਬੇਨਤੀ ਕਰਿਓ।
ਹਾਂਜੀ ਯੋਗਰਾਜ ਜੀ, ਸਭ ਤੋਂ ਪਹਿਲਾਂ ਤਾਂ ਇਹ ਕਹਾਂਗੇ ਕਿ Satguru Ravidass ਮਹਾਰਾਜ ਦਾ ਜਿਹੜਾ ਛੇ ਸੌ ਪੰਜਾਹਵਾਂ Gurpurab ਆ ਰਿਹਾ ਹੈਗਾ, ਸੋ ਤਿਆਰੀਆਂ ਜਿਹੜੀਆਂ ਹੋਣ ਤੋਂ ਹੀ ਸਾਰੀਆਂ ਸੰਗਤਾਂ ਨੇ ਵਿਸ਼ਵ ਪੱਧਰ ਦੇ ਵਿੱਚ ਜਿਹੜਾ ਹੈਗਾ ਕਿ ਮਨਾਇਆ ਜਾਣਾ ਹੈਗਾ, ਕਿਉਂਕਿ ਸੈਂਟਰ ਸਰਕਾਰ ਜਾਂ ਕਿ ਉਹਦੇ ਜੋ ਵੀ ਉਹਨਾਂ ਨੇ ਐਲਾਨ ਕੀਤੇ ਹੈਗੇ ਆ ਜਾਂ ਕਿ ਪੰਜਾਬ ਸਰਕਾਰ ਨੇ ਐਲਾਨ ਕੀਤੇ ਹੈਗੇ ਆ ਔਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਜੋ ਵੱਡੇ ਐਲਾਨ ਕੀਤੇ ਹੈਗੇ ਆ, Satguru Ravidass ਮਹਾਰਾਜ ਦੀ ਉਪਮਾ ਜਿਹੜੀ ਹੈਗੀ ਆ ਕਿ ਜਿਸ ਤਰ੍ਹਾਂ ਦੇਸ਼ ਵਿਦੇਸ਼ ਦੇ ਵਿੱਚ ਹੋ ਰਹੀ ਹੈਗੀ ਆ, ਅਸੀਂ ਸਾਰੇ ਸੰਗਤਾਂ ਨੂੰ ਬੇਨਤੀ ਕਰਾਂਗੇ ਕਿ ਛੇ ਸੌ ਪੰਜਾਹਵਾਂ ਜਿਹੜਾ Gurpurab ਹੈ ਮਹਾਰਾਜ ਜੀ ਦਾ ਆਉਣਾ ਹੈਗਾ, ਤੁਸੀਂ ਵੱਧ ਚੜ੍ਹ ਕੇ ਜਿਹੜਾ ਹੈਗਾ ਕਿ ਜੋ ਬੇਗਮਪੁਰੇ ਦੀ ਮਹਾਰਾਜ ਜੀ ਨੇ ਕਲਪਨਾ ਕੀਤੀ ਸੀ, ਅਸਲੀ ਰੂਪ ਦੇ ਵਿੱਚ ਬੇਗਮਪੁਰਾ ਜਿਹੜਾ ਹੈਗਾ ਕਿ ਵਸ ਚੁੱਕਾ ਹੈਗਾ। ਸੋ Satguru Ravidass ਮਹਾਰਾਜ ਜੀ ਦੇ ਬੇਗਮਪੁਰੇ ਦੀ ਧਰਤੀ ਦੇ ਉੱਤੇ ਅੱਜ ਜਿਹੜਾ ਹੈਗਾ ਕਿ ਆਪਾਂ ਖੜੇ ਹੈਗੇ ਆ, ਸੋ ਬਿਰਾਜਮਾਨ ਹੈਗੀ ਆ ਸਤਿਕਾਰਯੋਗ ਸੰਗਤ ਜੀ। ਅ, ਯੋਗਰਾਜ ਜੀ, ਤੁਸੀਂ ਵੀ ਜਾਂ ਸਾਰੇ ਜਿਹੜੇ ਸਤਿਕਾਰਯੋਗ ਸਾਥੀ ਵੱਖ-ਵੱਖ ਮੀਡੀਆ ਦੇ ਉੱਤੋਂ ਜਿਹੜੇ Satguru Ravidass ਮਹਾਰਾਜ ਦੇ ਮਿਸ਼ਨ ਨੂੰ ਅੱਗੇ ਵਧਾ ਰਹੇ ਹੈਗੇ ਆ, ਸੋ ਉਹਨਾਂ ਦੀ ਜਿਹੜਾ ਹੈਗਾ ਜੀ ਮਹਾਰਾਜ ਦੇ ਮਿਸ਼ਨ ਨੂੰ ਅੱਗੇ ਵਧਾਉਣ ਵਿੱਚ ਵੀ ਬਹੁਤ ਵੱਡੀ ਦੇਣ ਹੈਗੀ ਆ।
ਜੀ। ਔਰ ਮੈਮੀ ਮੈਮੀ ਸਾਹਿਬ ਜੀ, ਜਿਵੇਂ ਕਿ ਕੱਲ ਆਪਾਂ ਨੂੰ ਪਤਾ ਲੱਗਾ ਕਿ Satguru Ravidass ਮਹਾਰਾਜ ਜੀ ਦੇ ਨਾਮ ਤੇ ਜੋ ਅ, ਆਦਮਪੁਰ ਏਅਰਪੋਰਟ ਦਾ ਨਾਮ Satguru Ravidass ਮਹਾਰਾਜ ਜੀ ਦੇ ਨਾਮ ਤੇ ਰੱਖਿਆ ਗਿਆ ਆ, ਔਰ ਚੌਂਕ ਵੀ ਮਹਾਰਾਜ ਦੇ ਨਾਮ ਤੇ, ਔਰ ਕਿਵੇਂ ਦਾ ਲੱਗਾ ਔਰ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਕਿਉਂ ਜਦੋਂ ਅਸੀਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਯੋਗਰਾਜ ਜੀ ਅ, ਦੇਖਦੇ ਹੈਗੇ ਆ ਤੇ ਸਾਨੂੰ ਬਹੁਤ ਵਧੀਆ ਲੱਗਦਾ, ਕਿਉਂਕਿ ਅਸੀਂ ਪਹਿਲਾਂ ਹੀ ਅ, ਚਾਰ ਪੰਜ ਸਾਲ ਪਹਿਲਾਂ ਤੋਂ ਜਦੋਜਹਿਦ ਕਰ ਰਹੇ ਸੀਗੀ Satguru Ravidass ਮਹਾਰਾਜ ਦੇ ਜਿਹੜਾ ਹੈਗਾ ਕਿ ਨਾਮ ਦੇ ਉੱਤੇ ਜੋ ਦੁਆਬੇ ਦੀ ਧਰਤੀ ਦੇ ਉੱਤੇ ਵਸਿਆ ਹੋਇਆ ਆਦਮਪੁਰ ਏਅਰਪੋਰਟ ਹੈਗਾ, ਉਹਦਾ ਨਾਮ Satguru Ravidass ਮਹਾਰਾਜ ਦੇ ਨਾਮ ਦੇ ਉੱਤੇ ਰੱਖਿਆ ਜਾਵੇ। ਔਰ ਚਾਰ ਚੰਨ ਲੱਗੇ ਹੈਗੇ ਆ,
ਰੱਖ ਦਿੱਤਾ ਗਿਆ ਆ ਉਹ ਡੇਰਾ ਸੱਚਖੰਡ ਬੱਲਾਂ ਦੇ ਮਹਾਂਪੁਰਸ਼ਾਂ ਦੇ ਜਦੋਂ।
ਦੱਸਦਾ ਉਹਨਾਂ ਨੂੰ ਚਾਰ ਚੰਨ ਲੱਗੇ ਹੈਗੇ ਆ, ਕਿਉਂਕਿ ਜਿਹੜਾ ਹੈਗਾ ਕਿ ਅ, ਜਿਹੜੀ ਮੰਗ ਹੈਗੀ ਆ, ਕਿਉਂਕਿ ਇਹ ਕੰਮ ਹੁੰਦਾ ਸੈਂਟਰ ਸਰਕਾਰ ਦਾ। ਡੇਰਾ ਸੱਚਖੰਡ ਬੱਲਾਂ ਜਿਹੜਾ ਹੈਗਾ ਕਿ ਮਹਾਨ ਜਿਹੜਾ ਹੈਗਾ ਕਿ ਇੱਕ ਰਵਿਦਾਸੀਆਂ ਦਾ ਡੇਰਾ ਹੈਗਾ, ਜਿਨ੍ਹਾਂ ਨੇ ਜਿਹੜਾ ਕਿ- ਜਿਹੜਾ ਹੈਗਾ ਕਿ ਅਪੀਲ ਕੀਤੀ ਹੈਗੀ ਆ ਸਾਰੀਆਂ ਸੰਗਤਾਂ ਦੇ ਨਾਲ ਲੈ ਕੇ, ਔਰ ਮਹਾਰਾਜ ਜੀ ਦਾ ਜਿਹੜਾ ਹੈਗਾ ਕਿ ਪੈਗਾਮ ਘਰ ਘਰ ਪਹੁੰਚਾਇਆ ਗਿਆ ਹੈਗਾ। ਔਰ ਜਿਹੜਾ ਹੈਗਾ ਕਿ ਅ, ਏਅਰਪੋਰਟ ਦਾ ਨਾਮ ਜਿਹੜਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਤੇ ਰੱਖਿਆ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਾਰ ਵਧਾਈਆਂ। ਔਰ ਜੋ ਵੀ ਜਿਹੜਾ ਹੈਗਾ ਕਿ ਜਲੰਧਰ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਚੌਂਕ ਹੈਗਾ, ਸੋ ਉਹਦਾ ਸੁੰਦਰੀਕਰਨ ਵੀ ਕੀਤਾ ਗਿਆ ਹੈਗਾ, ਉਹ ਵੀ ਸੰਗਤਾਂ ਨੂੰ ਬਹੁਤ ਬਹੁਤ ਲੱਖ ਵਾਰ ਵਧਾਈਆਂ। ਜੋ ਵੀ ਜਿਹੜੇ ਹੈਗੇ ਆ ਕਿ ਉੱਥੇ ਸੇਵਾਦਾਰ ਜਿਸ ਤਰ੍ਹਾਂ ਸਾਡੇ ਅਮਰਜੀਤ ਜੀ ਰਵਿਦਾਸੀਆ ਭਾਜੀ ਹੁਣੀ ਅਤੇ ਉਹਨਾਂ ਦੀ ਪੂਰੀ ਟੀਮ ਕਰ ਰਹੀ ਹੈਗੀ ਆ, ਸੋ ਉਹਨਾਂ ਨੂੰ ਵੀ ਬਹੁਤ ਬਹੁਤ ਵਾਰ ਵਧਾਈਆਂ, ਕਿਉਂਕਿ ਸਾਰਿਆਂ ਨੂੰ ਇੱਕ ਨਾ ਇੱਕ ਜਣੇ ਨੂੰ ਜਿਹੜਾ ਹੈਗਾ ਕਿ ਅ, ਅੱਗੇ ਲੱਗਣਾ ਪੈਂਦਾ ਹੈਗਾ। ਸੋ ਤੁਸੀਂ ਵੀ ਆਪਣੇ ਚੈਨਲ ਰਾਹੀਂ ਜਿਹੜਾ Satguru Ravidass ਮਹਾਰਾਜ ਦੇ ਮਿਸ਼ਨ ਨੂੰ ਜਿਹੜਾ ਹੈਗਾ ਕਿ ਸੰਗਤਾਂ ਤੱਕ ਪਹੁੰਚਾ ਰਹੇ ਹੋ, ਤੁਹਾਡਾ ਵੀ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਹੈਗਾ। ਸਾਰੇ ਹੀ ਮੀਡੀਆ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਆਪਣੀ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਕਿ ਬਹੁਤ ਵੱਡਾ ਕਦਮ ਕਰ ਰਹੇ ਹੈਗੇ ਆ। ਅ, ਇੱਥੇ ਇਲੈਕਟ੍ਰੋਨਿਕ ਮੀਡੀਆ, YouTube media, ਸਾਰੇ ਹੀ ਪ੍ਰਿੰਟ ਮੀਡੀਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜੋ ਕਿ Satguru Ravidass ਮਹਾਰਾਜ ਦਾ ਛੇ ਸੌ ਉਣੰਜਵਾਂ Gurpurab ਮਨਾ ਰਹੇ ਹੈਗੇ ਆ ਔਰ ਛੇ ਸੌ ਪੰਜਾਹਵੇਂ Gurpurab ਦੀਆਂ ਜਿਹੜੀਆਂ ਹੈਗੀਆਂ ਕਿ ਵੱਡੇ ਪੈਮਾਨੇ ਉੱਤੇ ਤਿਆਰੀਆਂ ਚੱਲ ਰਹੀਆਂ ਹੈਗੀਆਂ। ਸੋ ਸਾਰੀ ਸੰਗਤ ਨੂੰ ਜੀ ਇੱਕ ਵਾਰੀ ਫੇਰ ਬਹੁਤ ਸਾਰੀਆਂ ਬਹੁਤ ਬਹੁਤ ਵਧਾਈਆਂ ਜੀ ਅੱਜ Kanshi Vanaras ਦੀ ਧਰਤੀ ਦੇ ਉੱਤੋਂ ਜੀ। ਸੋ ਅਸ- ਜੋ ਬੋਲੇ ਸੋ ਨਿਰਭੈ, Satguru Ravidass ਮਹਾਰਾਜ ਕੀ ਜੈ। ਜੈ
ਜੈ ਗੁਰਦੇਵ, ਧੰਨ ਗੁਰਦੇਵ।